ਜੀ ਸਾਰਿਆਂ ਨੂੰ ਕਿਵੇਂ ਸਾਰੇ, ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਖੁਸ਼ ਰਹੋ। ਤੇ ਫਰੈਂਡਸ, ਮੈਂ ਹੁਣ ਕਾਫੀ ਦਿਨਾਂ ਬਾਅਦ ਫਿਰ ਤੋਂ ਕੰਟੀਨਿਊ ਹੋ ਰਹੀ ਹਾਂ। ਬਸ ਫਰੈਂਡਸ, ਮੇਰਾ ਨਾ ਟਾਈਮ ਨਹੀਂ ਲੱਗ ਰਿਹਾ ਕਿਉਂਕਿ ਮੈਂ ਕਲਾਸਿਸ ਜੁਆਇਨ ਕਰ ਲਈਆਂ ਨੇ ਸਟਿਚਿੰਗ ਦੀਆਂ, ਤੇ ਇਹਦੇ ਕਰਕੇ ਮੈਂ ਸਵੇਰ ਤੋਂ ਜਾ ਕੇ ਸ਼ਾਮ ਨੂੰ ਘਰ ਆਉਂਦੀ ਹਾਂ ਤੇ ਬਸ ਵਲੋਗਿੰਗ ਵੱਲ ਧਿਆਨ ਨਹੀਂ ਦੇ ਹੋ ਰਿਹਾ, ਤੇ ਤਾਂ ਕਰਕੇ ਮੈਂ ਅੱਜ ਛੁੱਟੀ ਕੀਤੀ ਹੈ ਤੇ ਅੱਜ ਹੈ ਮੈਂ ਘਰੇ, ਕਿਉਂਕਿ ਅੱਜ ਛੁੱਟੀ ਕੀਤੀ ਸੀ ਸਪੈਸ਼ਲੀ। ਅਸੀਂ ਮੈਨੂੰ ਲੱਗਦਾ ਸਾਰਿਆਂ ਨਾਲੋਂ ਜ਼ਿਆਦਾ ਲੇਟ ਹੋ ਚੁੱਕੇ ਆ ਤੇ ਸਾਰਿਆਂ ਨੇ ਗਰਮੀ ਦੀ ਸ਼ੁਰੂਆਤ ਕਰ ਲਈ, ਬਟ ਸਾਡੇ ਹਜੇ ਸਰਦੀ ਹੀ ਚੱਲ ਰਹੀ ਆ, ਕਿਉਂਕਿ ਸਾਡੇ ਹਜੇ ਦੇਖ ਲਓ ਫਰੈਂਡਸ, ਆਹ ਸਾਰੀਆਂ ਪਈਆਂ ਨੇ ਰਜਾਈਆਂ ਤੇ ਹਜੇ ਤੱਕ ਅਸੀਂ ਰਜਾਈਆਂ ਨਹੀਂ ਸੀ ਵਿੱਚ ਰੱਖੀਆਂ। ਤੇ ਅੱਜ ਮੈਂ ਕਿਹਾ ਵੀ ਮੈਨੂੰ ਛੁੱਟੀ ਕਰਨੀ ਪੈਣੀ ਆ, ਮੇਰੇ ਤੋਂ ਬਿਨਾਂ ਇੱਥੇ ਕੋਈ ਵੀ ਕੰਮ ਕੰਪਲੀਟ ਨਹੀਂ ਹੁੰਦਾ। ਤੇ ਅੱਜ ਮੈਂ ਫਿਰ ਛੁੱਟੀ ਕਰ ਲਈ। ਮੈਂ ਕਿਹਾ ਚਲੋ ਅੱਜ ਆਪਣਾ ਗਰਮੀਆਂ ਦੀ ਸ਼ੁਰੂਆਤ ਕਰ ਲਈਏ ਅਸੀਂ ਵੀ, ਕਿਉਂਕਿ ਬਹੁਤ ਜ਼ਿਆਦਾ ਗਰਮੀ ਤਾਂ ਹੋ ਗਈ, ਬਟ ਰਜਾਈਆਂ ਪਈਆਂ ਨੇ ਇੱਥੇ, ਤੇ ਇਸ ਕਰਕੇ ਚਲੋ ਅੱਜ ਸਾਫ਼ ਸਫਾਈ ਕਰਦੇ ਹਾਂ ਘਰ ਦੀ। ਤੇ ਹੁਣ ਬਸ ਫਟਾਫਟ ਕਰਦੇ ਹਾਂ ਰਜਾਈਆਂ ਉੱਧਰ ਸੈਟਿੰਗ ਕਰਨ ਲੱਗੇ ਹਾਂ, ਤੇ ਕਿਉਂਕਿ ਉਸ ਤੋਂ ਬਾਅਦ ਫਿਰ ਕਰਾਂਗੇ ਸਫਾਈ। ਹਜੇ ਮੇਰੇ ਆਪਣੇ ਵੀ ਮੋਟੇ ਕੱਪੜੇ ਮੇਰੇ ਮੇਰੇ ਕਿਉਂਕਿ ਮੇਰਾ ਟਾਈਮ ਨਹੀਂ ਸੀ ਲੱਗ ਰਿਹਾ, ਬਾਕੀ ਸਾਰਿਆਂ ਨੇ ਆਪਣੇ ਆਪਣੇ ਰੱਖ ਲਏ, ਮੇਰੇ ਹਜੇ ਪਏ ਨੇ। ਮੈਂ ਅੱਜ ਆਪਣੇ ਮੋਟੇ ਕੱਪੜੇ ਵੀ ਵਿੱਚ ਰੱਖਣੇ ਆ ਧੁੱਪ ਲਵਾ ਕੇ। ਬਸ ਅੱਜ ਆਪਣਾ ਜਿਹੜਾ ਵਲੋਗਿੰਗ ਆ ਉਹ ਘਰ ਦੀ ਹੈਗੀ ਸਾਫ਼ ਸਫਾਈ। ਤੇ ਮੌਸਮ ਤਾਂ ਫਰੈਂਡਸ ਅੱਜ ਵਧੀਆ, ਠੰਡੀ ਠੰਡੀ ਜੀ ਹਵਾ ਚੱਲਦੀ ਆ, ਜਾਂ ਤਾਂ ਕਿਤੇ ਮੀਂਹ ਮੂੰਹ ਪੈ ਗਿਆ, ਨਹੀਂ ਤਾਂ ਬਹੁਤ ਗਰਮੀ ਹੋ ਜਾਂਦੀ ਹੈ ਦੁਪਹਿਰ ਨੂੰ, ਤਾਂ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ। ਤੇ ਡੇਜ਼ੀ ਕੀ ਲੱਭਦੀ ਆ? ਇਹ ਡੇਜ਼ੀ ਹੈਲੋ ਬੋਲ ਇੱਧਰ, ਡੇਜ਼ੀ ਹੈਲੋ ਬੋਲ, ਹੈਲੋ। ਫਸਾਲੀ ਦੇਖ ਲਾ ਸੰਗਲੀ ਇਹਨੂੰ, ਇੱਧਰ ਨੂੰ ਆ ਜਾ, ਇੱਧਰ ਨੂੰ ਕੱਢ ਕੇ ਆ ਜਾ, ਇੱਧਰ ਨੂੰ ਆ ਜਾ। ਇਹ ਡੇਜ਼ੀ, ਤੈਨੂੰ ਪਤਾ ਲੱਗਦਾ ਤੇਰਾ ਨਾਮ ਡੇਜ਼ੀ ਹੈ? ਹੈਂ ਇਹ ਡੇਜ਼ੀ, ਤੂੰ ਇੰਨੀ ਚਿੱਟੀ ਕਾਹਤੇ ਆ? ਇਹ ਡੇਜ਼ੀ, ਤੂੰ ਇੰਨੀ ਗੋਰੀ ਕਾਹਤੇ ਆ? ਹੂੰ ਫਰੈਂਡਸ, ਅਮਰਤ ਇੱਧਰ ਲੱਗੀ ਹੋਈ ਆ ਮੇਰੇ ਨਾਲ ਹੱਥ ਵਟਾਉਣ ਤੇ ਪੇਟੀ ਵਿੱਚ ਧਸੀ ਹੋਈ ਹੈ ਇਹ ਕੁੜੀ। ਭਾਈ ਨਿਕਲੂਗੀ ਕਿਵੇਂ?
ਮੈਂ ਨਿਕਲ ਜਾਣਾ ਇੱਥੋਂ ਇੱਥੇ ਪੈਰ ਰੱਖੇ ਨਿਕਲੂੰਗੀ।
ਤੂੰ ਤਾਂ ਲੰਬੀ ਵੀ ਬਹੁਤ ਆ, ਨਿਕਲ ਨਹੀਂ ਹੋਣਾ ਤੇਰੇ ਤੋਂ। ਤੇ ਫਰੈਂਡਸ, ਹੁਣ ਅਸੀਂ ਇੱਧਰ ਕਰ ਰਹੇ ਹਾਂ ਪੇਟੀ ਵਿੱਚ ਜਗ੍ਹਾ ਕਿ ਰਜਾਈਆਂ ਵਿੱਚ ਰੱਖ ਹੋ ਜਾਣ। ਸਾਰਿਆਂ ਦੇ ਕੱਪੜੇ ਹੀ ਬਹੁਤ ਆ, ਕੱਪੜਿਆਂ ਨਾਲੇ ਪੂਰੀ ਪੇਟੀ ਮੱਲ ਹੋ ਜਾਂਦੀ ਹੈ।
ਦੋ ਤਿੰਨ ਤਿੰਨ ਤੋਂ ਚਾਰ ਬੈਗ ਤਾਂ ਤੇਰੇ ਹੀ ਨੇ।
ਬਸ ਹੁਣ ਮੇਰੇ ਕਿੱਥੇ, ਅਮਰਤ ਦੇ ਨੇ।
ਆ ਦੇਖ ਬਲੂ ਜਿਹਾ ਬੈਗ ਤੇਰਾ, ਫਿਰ ਉਹ ਦੋ ਤਿੰਨ ਉਹ ਗ੍ਰੇ ਜਿਹੇ ਤੇਰੇ ਨੇ।
ਨਹੀਂ ਫਰੈਂਡਸ, ਇਹ ਸਰਾਸਰ ਝੂਠ ਬੋਲ ਰਹੀ ਆ।
ਲੈ ਮੈਂ ਹੁਣੇ ਕੱਢ ਲਿਆ।
ਤੇ ਜਗ੍ਹਾ ਤਾਂ ਬਥੇਰੀ ਆ, ਢੰਗ ਨਾਲ ਰੱਖ ਹੋਣਗੇ। ਫਿਰ ਮੈਂ ਵਿਹਲੀ ਹੋ ਗਈ ਜਾਂ ਮੈਂ ਫਟਾਫਟ ਲੈ ਕੇ ਆਵਾਂ ਦੂਈ ਚੱਕ ਕੇ?
ਖੜ ਜਾ।
ਇੱਕ ਤਾਂ ਇਹ 'ਚ ਐਕਸਟਰਾ ਪਈ ਸੀ, ਉਹ ਤਾਂ ਆਪਾਂ ਦੇਤੀ ਸੀ ਨਾ ਪਿੰਗਲਵਾੜੇ ਵਾਲਿਆਂ ਨੂੰ।
ਹਾਂ, ਕੱਪੜੇ ਨਹੀਂ ਚ ਐਕਸਟਰਾ ਹੈਗੇ, ਹੁਣ ਤਾਂ ਜਾਈ ਤਾਂ ਖੁੱਲੇ ਪਏ ਵਿੱਚ।
ਚਲੋ ਤੈਅ ਲੱਗ ਲੈਣੇ, ਇਹਨੂੰ ਵੀ ਲਾ ਲਾ ਨਾਲ।
ਮੈਨੂੰ ਇੱਥੇ ਕਹਿੰਦੀ ਕਹਿੰਦੀ ਕੱਪੜੇ ਰੱਖਣੇ ਵਿੱਚ, ਮੈਂ ਕਿਹਾ ਹਾਂ, ਬਸ ਖੜ ਕੇ ਦੇਖ ਕੇ ਚਲੀ ਗਈ ਉੱਧਰ ਨੂੰ।
ਚੱਲ ਮੈਂ ਲੈ ਕੇ ਆਉਣੀ ਉੱਧਰੋਂ।
ਸਾਡਾ ਕੰਮ ਹੋ ਗਿਆ ਜੀ ਸਟਾਰਟ ਰਜਾਈਆਂ ਰੱਖਣ ਦਾ। ਹੈਪੀ ਗਰਮੀ, ਸਾਜਰੀ ਧੁੱਪ ਨਿਕਲ ਆਉਂਦੀ ਹੈ ਕੜਾਕਾ। ਫਾਈਨਲੀ ਸਾਡੀਆਂ ਰਜਾਈਆਂ ਰੱਖ ਹੋ ਗਈਆਂ ਨੇ ਤੇ ਸਭ ਤੋਂ ਬੜਾ ਪਹਾੜ ਹੈ ਜਿਹੜਾ ਕਿ ਉਹ ਕੰਪਲੀਟ ਹੋ ਚੁੱਕਿਆ। ਤੇ ਫਰੈਂਡਸ, ਸਾਰਾ ਕੰਮ ਹੁਣ ਕਰ ਲਿਆ ਫਿਨਿਸ਼, ਰਜਾਈਆਂ ਰਜੂਈਆਂ ਸਾਰੀਆਂ ਗਈਆਂ ਵਿੱਚ, ਝਾੜੂ ਪੋਚਾ ਸਾਰਾ ਕੰਪਲੀਟ। ਪਰ ਗਿਆਰਾਂ ਵੱਜ ਗਏ ਨੇ ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਸਫਾਈਆਂ ਕਰਦਿਆਂ ਨੂੰ। ਤੇ ਮੇਰੀ ਹੁਣ ਆਈ ਆ ਵਾਰੀ ਪ੍ਰਸ਼ਾਦਾ ਛਕਣ ਦੀ। ਬਸ ਮੈਂ ਆਪਣਾ ਪ੍ਰਸ਼ਾਦਾ ਪਾ ਕੇ ਬਹਿ ਗਈ ਹਾਂ ਤੇ ਹੁਣ ਛਕਦੇ ਹਾਂ ਰੋਟੀ ਤੇ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ। ਅੱਜ ਅਮਰਿੰਦਰ ਨਾਲ, ਹਜੇ ਤਾਂ ਉਹ ਸਕੂਲ ਗਿਆ ਹੈ, ਜਦੋਂ ਆ ਜਾਊਗਾ ਫਿਰ ਆਪਾਂ ਕਰਾਂਗੇ ਉਹਦੇ ਨਾਲ ਫਨ ਸ਼ਾਮੀ। ਤੇ ਫਰੈਂਡਸ, ਅੱਜ ਮੇਰੀ ਹੈਗੀ ਹੈ ਬਹੁਤ ਹੀ ਜ਼ਿਆਦਾ ਮਾੜੀ ਕਿਸਮਤ। ਦੇਖ ਲਓ, ਸਵੇਰ ਦਾ ਇੰਨਾ ਕੰਮ ਕੀਤਾ, ਠੀਕ ਆ, ਤੇ ਜਦੋਂ ਮੈਂ ਰੋਟੀ ਖਾਣ ਲੱਗੀ ਤਾਂ ਲਾਈਟ ਗਈ ਡਰਨ ਤੇ ਸਾਡਾ ਜਿਹੜਾ ਇਨਵਰਟਰ ਵੀ ਵਿਚਾਰਾ ਜਵਾਬ ਜਿਹਾ ਦਿੱਤਾ ਹੋਇਆ ਉਹਨੇ। ਤੇ ਹੁਣ ਬੈਠੇ ਆ ਬਸ। ਅੱਜ ਮੈਂ ਛੁੱਟੀ ਕਰੀ ਆ ਤੇ ਅੱਜ ਹੀ ਇੱਥੇ ਲਾਈਟ ਨਹੀਂ,
ਪਤਾ ਨਹੀਂ ਟਾਈਮ ਲੇਟ ਹੈਗੀ।
ਤੇ ਮੈਂ ਹੁਣ ਪਛਤਾ ਰਹੀ ਹਾਂ ਕਿ ਮੈਂ ਕਿਉਂ ਘਰੇ ਰਹਿ ਗਈ, ਪਤਾ ਨਹੀਂ। ਹੁਣ ਲਾਈਟ ਭੱਜ ਚੁੱਕੀ ਹੈ ਤੇ ਹੁਣ ਅਮਰਤ ਬਣਾਊਗੀ ਦੁਪਹਿਰ ਦਾ ਲੰਚ, ਠੀਕ ਆ, ਚਾਵਲ ਬਣਾਉਗੀ। ਫਰੈਂਡਸ, ਬਹੁਤ ਜ਼ਿਆਦਾ ਟੇਸਟੀ ਬਣਾਉਂਦੀ ਹੈ, ਬਹੁਤ ਟੇਸਟੀ। ਤੁਸੀਂ ਜੇ ਘਰੇ ਸਾਡੇ ਆਓ ਕਦੇ ਵੀ ਤਾਂ ਤੁਹਾਨੂੰ ਇਹ ਚੌ ਚਾਵਲ ਬਣਾ ਤਾਂ ਤੁਹਾਨੂੰ ਇਹ ਚੌਲ ਬਣਾ ਕੇ ਖਿਲਾਊਗੀ, ਠੀਕ ਹੈ, ਟੇਸਟੀ ਟੇਸਟੀ।
ਚਾਵਲ।
ਤੇ ਹੁਣ ਇਹ ਕਹਿੰਦੀ ਹੈ ਵੀ ਅੱਜ ਮੇਰੀ ਭੈਣ ਘਰੇ ਆ, ਮੈਂ ਇਹਦੀ ਅੱਜ ਫੁੱਲ ਸੇਵਾ ਕਰਨੀ ਆ।
ਅੱਛਾ ਭੈਣ ਆਇਆ ਮੇਰੇ ਵਾਲ। ਮੈਂ ਵੀ ਤਾਂ ਰੋਜ਼ ਘਰੇ ਕਰਦਾ ਕੰਮ ਕਰਦੀ ਆ। ਅੱਜ ਮੇਰੀ ਭੈਣ ਤਾਂ ਹੀ ਕਰ ਰਹੀ ਆ ਵੀ ਅਮਰਤ ਰੋਜ਼ ਕੰਮ ਕਰਦੀ ਆ, ਅੱਜ ਮੈਂ ਅਮਰਤ ਵੀ।
ਕੰਮ ਉਹ ਹਾਂ ਫਰੈਂਡਸ, ਅੱਜ ਮੈਂ ਇੰਨੀ ਇੱਥੋਂ ਗੰਦ ਕੱਢਿਆ ਨਾ ਘਰ ਚੋਂ, ਜਾਲੇ ਜੂਲੇ ਲੱਗੇ ਹੋਏ ਇਹਨਾਂ ਨੇ, ਕੋਈ ਸਾਫ ਸਾਫ ਸਫਾਈਆਂ ਨਹੀਂ।
ਮੈਂ ਕੱਲ ਤਾਂ ਮੇਰੇ ਤੋਂ ਜਾਲੇ ਸਾਰੇ ਝਾੜੇ ਨੇ।
ਅੱਜ ਮੈਂ ਦਿਖਾਵਾਂ ਤੈਨੂੰ
ਦੇਖਾ ਲੈ, ਐ ਮੈਂ ਚਮਕਾਇਆ ਪਿਆ, ਦੇਖ ਥੱਲੇ।
ਨਹੀਂ ਕਿੱਥੇ ਆ, ਮੈਂ ਅੱਜ ਲਾਇਆ ਇੱਥੇ ਇੰਨੀ ਮਿੱਟੀ ਐ ਉਡਾਈ ਹੈ ਮੈਂ ਇੱਥੋਂ।
ਉਹ ਕੱਲ ਫਿਰ ਡਸਟ ਆ ਗਈ ਹੋਣੀ ਦੁਬਾਰਾ।
ਦੇਖ ਲਓ ਫਰੈਂਡਸ, ਇਹਨੇ ਮੇਰੇ ਤੋਂ ਬਿਨਾਂ ਕੋਈ ਕੰਮ ਦੀ ਪੂਰੀ ਨਹੀਂ, ਠੀਕ ਹੈ।
ਕੱਲ ਹਨੇਰੀ ਨਹੀਂ ਚੱਲਦੀ ਮੜੀ ਮੜੀ।
ਲੋਕਾਂ ਤੁਹਾਡੇ ਘਰ ਵੀ ਫਰੈਂਡਸ ਕਦੋਂ ਦੇ ਰਜਾਈਆਂ ਰਜੂਈਆਂ ਰੱਖ ਹੋ ਗਈਆਂ, ਕੱਪੜੇ ਗਰਮੀ ਵਾਲੇ ਕਦੋਂ ਦੇ ਕੱਢ ਹੋ ਗਏ ਹੋਣੇ ਆ, ਬਟ ਸਾਡੇ ਅੱਜ ਕੱਢ ਹੋਏ ਨੇ, ਦੇਖ ਲਓ, ਕਿਉਂਕਿ ਮੈਂ ਘਰੇ ਰਹੀ ਹਾਂ ਅੱਜ, ਤਾਂ ਇਹਨਾਂ ਦਾ ਕੰਮ ਮੈਂ ਨਾਲ ਲੱਗ ਕੇ ਕਰਵਾਇਆ ਹੈ।
ਫਿਰ ਮੈਂ ਕੱਲੀ ਵਿਚਾਰੀ ਕੀ ਕਰਦੀ, ਮੇਰੇ ਨਾਲ ਕੋਈ ਲੱਗਦਾ ਤਾਂ ਨਹੀਂ।
ਮੈਂ ਇਕੱਲੀ ਓ ਕਰਦੀ ਸੀ ਬੁੱਗੇ, ਮੇਰੇ ਨਾਲ ਤਾਂ ਕੋਈ ਹੁੰਦਾ ਹੀ ਨਹੀਂ ਸੀ ਸਫਾਈ ਕਰਨ ਨੂੰ। ਮੈਂ ਇਕੱਲੀ ਉਦੋਂ ਗੱਲ, ਹਾਂ ਮੈਂ ਤਾਂ ਬਹੁਤ ਆ, ਤੂੰ ਮੇਰੀ ਰੀਸ ਨਹੀਂ ਕਰ ਸਕਦੀ।
ਉਦੋਂ ਗੱਲ ਹੋਰ ਸੀ, ਉਦੋਂ ਗੱਲ ਹੋਰ ਸੀ। ਉਦੋਂ ਮੈਂ ਨਿਆਣੀ ਸੀ, ਉਦੋਂ ਮੈਂ ਨਿਆਣੀ ਸੀ ਫਿਰ।
ਮੈਂ ਵੀ ਨਿਆਣੀ ਨਿਆਣੀ ਉਹ ਕਰਨ ਲੱਗੀ ਹੋਈ ਹਾਂ ਕਦੀ, ਮੇਰੇ ਨਾਲ ਕਿਹੜਾ ਕੋਈ ਹੈਲਪ ਕਰਾਉਂਦਾ ਹੁੰਦਾ ਸੀ। ਦੇਖ ਲਓ ਫਰੈਂਡਸ, ਇਹਨਾਂ ਦੇ ਦੇਖ ਲਓ ਤੇ ਮੇਰਾ ਤੁਹਾਡਾ ਕੋਈ ਕੰਪੈਰੀਜ਼ਨ ਨਹੀਂ ਕੰਮ ਦੇ ਮਾਮਲੇ 'ਚ।
ਚੱਲ ਕੋਈ ਨਾ, ਵਧੀਆ, ਅੱਗੇ ਅੱਗੇ ਕੰਮ ਆਊਗਾ ਐਕਸਪੀਰੀਅੰਸ।
ਕੋਈ ਗੱਲ ਨਹੀਂ, ਅੱਗੇ ਆਣ ਕੋਈ ਉਹ ਤੁਸੀਂ ਵੀ ਕਰੋ ਨਾ, ਤੇਰੇ ਕਿਤੇ ਆਉਣਾ ਨਹੀਂ, ਮੇਰੀ ਨਾ ਟੈਨਸ਼ਨ ਲੈ ਤੂੰ। ਤੇ ਬਸ ਫਰੈਂਡਸ, ਹੁਣੇ ਬਣਾਉਂਦੀ ਚੌਲ ਤੇ ਮੈਂ ਉਦੋਂ ਤੱਕ ਥੋੜ੍ਹੀ ਜਿਹੀ ਸੌਂ ਲੈਂਦੇ ਆਪਾਂ ਘੰਟਾ ਕੁ। ਰੈਸਟ ਕਰਨ ਤੋਂ ਬਾਅਦ ਫਿਰ ਅੱਜ ਮੈਂ ਤੁਹਾਡੇ ਨਾਲ ਇੱਕ ਡਿਸ਼ ਵੀ ਸ਼ੇਅਰ ਕਰੂੰਗੀ, ਠੀਕ ਹੈ ਜੀ, ਸ਼ਾਮ ਨੂੰ। ਤੇ ਤੁਸੀਂ ਪਲੀਜ਼ ਵਲੌਗ ਨੂੰ ਸਟਾਰਟ ਤੋਂ ਲਾਸਟ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਅੱਗੇ ਅੱਗੇ ਨਾ ਕੱਢ ਦਿਆ ਕਰੋ, ਠੀਕ ਹੈ ਜੀ। ਤੇ ਬਸ ਹੁਣ ਕਰਦੀ ਹਾਂ ਰੈਸਟ ਤੇ ਸ਼ਾਮ ਨੂੰ ਫਿਰ ਤੁਹਾਡੇ ਨਾਲ ਸ਼ੇਅਰ ਕਰੂੰਗੀ ਮੈਂ ਇੱਕ ਸਪਾਈਸੀ ਜਾਂ ਦੂਈ?
ਨਾ, ਸਪਾਈਸੀ ਠੀਕ ਆ, ਮਿੱਠਾ ਤਾਂ।
ਸਪਾਈਸੀ ਜੀ ਡਿਸ਼ ਸ਼ੇਅਰ ਕਰਾਂਗੇ ਆਪਾਂ। ਮਿੱਠਾ ਤਾਂ ਬਹੁਤ ਹੋ ਚੁੱਕਿਆ ਏ, ਫਿਰ ਮੂੰਹ ਤੇ ਵੀ ਫਿੰਸੀਆਂ ਨਿਕਲ ਜਾਂਦੀਆਂ ਮਿੱਠਾ ਖਾ ਖਾ। ਤੇ ਅੱਜ ਕੋਈ ਸਪਾਈਸੀ ਜਿਹੜੀ ਆਪਾਂ ਨਹੀਂ ਫਰਾਈ ਵੀ ਨਹੀਂ ਕਰਨੀ ਹੈਗੀ, ਠੀਕ ਹੈ, ਤੇ ਵਿਦਆਊਟ ਫਰਾਈ ਕਰੀ ਹੋਈ ਚੀਜ਼ ਅੱਜ ਆਪਾਂ ਬਣਾਵਾਂਗੇ।
ਲੰਚ ਬੰਚ ਥੋੜਾ ਜਿਹਾ ਟਾਈਮ ਆ ਤੇ ਦੀਦੀ ਸੰਤਰਿਆਂ ਦੇ ਗੇੜੇ ਤੇ ਗੇੜਾ।
ਮੈਨੂੰ ਫਰੈਂਡਸ ਲੱਗੀ ਹੋਈ ਭੁੱਖ, ਇੱਕ ਲਾਈਟ ਨੇ, ਗਰਮੀ, ਇਸ ਲਈ ਮੈਂ ਕਿਹਾ ਚਲੋ ਹੁਣ ਆਪਾਂ ਠੰਡੇ ਠੰਡੇ ਸੰਤਰੇ ਖਾਂਦੇ ਹਾਂ।
ਸੰਤਰੇ ਸਾਰੇ ਖਾਂਦੇ ਆ, ਤੁਸੀਂ ਤਾਂ ਇਕੱਲੇ ਹੀ ਗੇੜੇ ਦਿੰਦੇ ਹੋ।
ਮੈਂ ਕਿਹਾ ਚਲੋ ਸੰਤਰੇ ਖਾਂਦੇ ਹਾਂ, ਮੈਂ ਆਪਣੇ ਆਪ ਨੂੰ ਰਿਸਪੈਕਟ ਦੇ ਰਹੀ ਹਾਂ। ਓਕੇ, ਚਲੋ ਆ ਗਏ ਪੜ੍ਹ ਕੇ, ਪਤਾ ਨਹੀਂ ਹੜ ਕੇ, ਤੇ ਆਉਂਦੇ ਹੀ ਮੁੰਡੇ ਨੇ ਗੱਜ ਪਾਤੀ। ਕੀ ਪੜ੍ਹ ਕੇ ਆਏ ਅੱਜ?
ਊੜਾ ਰੈਡੀ ਸਾਰਾ।
ਹੈਂ, ਦੱਸ।
ਮੈਂ ਮਗਨੈਨੀਮਸ ਪੜ੍ਹ ਕੇ ਆਇਆ।
ਹੈਂ,
ਮਗਨੈਨੀਮਸ।
ਇਹ ਤਾਂ ਤੁਹਾਡੇ ਹੀ ਪੜ੍ਹਾਉਂਦੇ ਹੋਣੇ ਉੱਥੇ। ਹੈਂ,
ਹੁਣ ਤਾਂ ਰੋਜ਼ੇ ਪਰਨਾ ਬੰਨ੍ਹ ਕੇ ਜਾਂਦਾ।
ਸਿਰ ਨਾ ਨਾ ਬੁੱਗੇ। ਫਰੈਂਡਸ ਦੇਖ ਲਓ।
ਨਹੀਂ, ਨਹਾ ਲਿਆ ਸੀ ਕੱਲ, ਨਹਾ ਲਿਆ ਸੀ,
ਨਾ ਲਿਆ ਕੱਲ, ਨਾ ਲਿਆ ਕੱਲ।
ਹੈਂ, ਨਾ ਲਿਆ ਗੱਲ।
ਨਹਾ ਲਿਆ ਕੱਲ। ਹਾਂ, ਕਿੰਨੇ ਦਿਨ ਬਾਅਦ?
ਬੇਇੱਜ਼ਤੀ ਹੋਣ ਤੋਂ ਪਹਿਲਾਂ ਹੀ ਇਹਨੇ ਮੈਨੂੰ ਰੋਕਤਾ ਵੀ ਕਿਤੇ ਮੇਰੀ ਬੇਇੱਜ਼ਤੀ ਨਾ ਕਰ ਦੇਵੇ ਇਹ। ਤੇ ਉਹ ਪਰਦਾ ਖੋਲ੍ਹਿਆ ਮਾੜਾ ਇੱਕ।
ਤੇਲ ਨਹੀਂ ਲਵਾਇਆ ਪਰ ਆਹ ਮੜਾ ਪਿਆ।
ਤੇ ਫਰੈਂਡਸ ਇਹ ਨਹਾਤਾ ਪੂਰੇ ਪੱਚੀ ਦਿਨਾਂ ਬਾਅਦ।
ਝੂਠ ਨਾ ਬੋਲ।
ਕਿਉਂ, ਜਿੱਦਣ ਮੈਂ ਆਈ ਹਾਂ ਤਾਂ ਉਹ ਤੋਂ ਪਹਿਲਾਂ ਨਾ ਆਇਆ ਹੋਇਆ ਸੀ ਨਾ ਇਹ।
ਨਾ ਕਿਉਂ ਕਰਨਾ ਐਵੇਂ ਬੱਚੇ?
ਨਾ, ਪੱਚੀ, ਇਹ ਪੱਚੀ ਦਾ ਘੱਟ ਹੋਏ ਨੇ, ਹੋ ਗਏ ਸਤਾਰਾਂ ਕੁ ਦਿਨ।
ਨਹੀਂ, ਦਸ ਕੁ ਨਹੀਂ ਅਮਰਤ, ਨਹੀਂ।
ਨਹੀਂ, ਦਸ ਨਹੀਂ ਮਨਿੰਦਰ, ਇਹ ਗੱਲ ਝੂਠ, ਸਤਾਰਾਂ ਦਿਨ ਹੋ ਗਏ। ਸਤਾਰਾਂ, ਸਤਾਰਾਂ।
ਸਤਾਰਾਂ ਦਿਨ ਬਾਅਦ ਇਹ ਆਇਆ ਫਰੈਂਡਸ, ਦੇਖ ਲਓ।
ਤੂੰ ਨਹਾਤਾ ਸੀਗਾ ਹੋਲੀ ਤੇ ਛੱਬੀ ਦਿਨ ਨੂੰ ਨਹਾਤਾ ਸੀ ਤੂੰ।
ਹਾਂ, ਫਿਰ ਉਦਣ ਸਤਾਰਾਂ ਦਿਨ ਥੋੜੀ ਹੋਏ ਆ, ਵੱਧ ਹੋ ਗਏ।
ਛੱਬੀ ਤੋਂ ਛੇ, ਦਸ, ਸੱਤ, ਅੱਠ, ਨੌ, ਦਸ, ਗਿਆਰਾਂ, ਆਓ ਸਤਾਰਾਂ ਹੋ ਗਏ।
ਫੋਨ ਵੱਜੀ ਜਾਵੇ, ਰਿੰਗ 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 ਰਿੰਗ, ਫੋਨ ਵੱਜੀ ਜਾਵੇ,
ਸਤਾਰਾਂ ਦਿਨ ਬਾਅਦ ਫਰੈਂਡਸ ਇਹ ਸਿਰ ਨਾ ਆਇਆ ਵੀ ਗਾਲਾਂ ਖਾ ਕੇ। ਹੈਂ,
Ring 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 phone. ਇਹ ਬਾਸਮਤੀ ਹੁੰਦਾ ਕਿ ਬਾ- ਬਾਸਮਤੀ ਹੁੰਦਾ?
ਨਾ ਬਾਸਮਤੀ ਹੁੰਦਾ, ਨਾ ਬਾਸਮਤੀ, ਬਨਸਪਤੀ ਹੁੰਦਾ। ਆਪ ਕਹਿੰਦਾ ਕਹਿੰਦਾ ਬਾਸਪਤੀ।
ਬਾਸਮਤੀ ਲੈ ਪੁੱਛ ਲਈ ਵੀ ਜਿਹਨੂੰ ਮਰਜ਼ੀ, ਕਿਸਾਨਾਂ ਨੂੰ ਪੁੱਛ ਲਈ ਬੇਸ਼ੱਕ।
ਉਹ ਉਹ ਫਿਰ ਤੂੰ ਤੂੰ ਨਾ ਖਾ ਲਈ, ਉਹ ਡੱਬੇ ਤੇ ਲਿਖਿਆ ਹੁੰਦਾ ਬਨਸਪਤੀ।
ਇਹ ਨਹੀਂ ਕਿਹੜਾ ਚੜਾ, ਮੈਂ ਤੇ ਥੱਪੜ ਮਾਰਨ, ਤੈਨੂੰ ਕਿਹੜਾ ਮੈਨੂੰ ਪਤਾ। ਬਨਾਸਪਤੀ ਨਹੀਂ, ਬਾਸਮਤੀ ਹੁੰਦਾ।
ਲੈ ਬਾਸਪਤੀ ਆਪਣੇ ਕੋਲ ਹੀ ਫਸਲ ਕੱਢਤੀ ਹੋਣੀ ਆ।
ਉਹ ਵੀ ਗਲਤ ਲਿਖਦਾ ਨੇ। ਥੱਪੜ ਨਾ ਚਗਾ ਜੇ ਭੱਜ ਹੈ ਤਾਂ।
ਪਤੀ ਹੁੰਦਾ।
ਬਾਸਮਤੀ,
ਨਹੀਂ, ਇੱਕ ਮਿੰਟ, ਜਦ ਤੂੰ ਮਸ਼ਹੂਰੀਆਂ 'ਚ ਦੇਖਦਾ ਉਹ 'ਚ ਕੀ ਕਹਿੰਦੇ ਹੁੰਦੇ ਨੇ ਉਹ?
ਬਾਸਮਤੀ,
ਹੂੰ,
ਬਾਸਮਤੀ,
ਬਾਸਪਤੀ।
ਬਾਸਮਤੀ ਸੀ ਨੋ ਕੰਪਰੋਮਾਈਜ਼। ਮਸ਼ਹੂਰੀ ਨਹੀਂ ਦੇਖੀ?
ਕਾਹੜੀ ਕਿਹੜੀ ਹੈ?
ਬਾਸਮਤੀ ਸੀ ਨੋ ਕੰਪਰੋਮਾਈਜ਼।
ਹਾਂ, ਨੋ ਕੰਪਰੋਮਾਈਜ਼। ਬਾਸਮਤੀ ਹੁੰਦਾ, ਬਾਸਮਤੀ। ਇਹ ਕਹਿੰਦਾ ਬਾਸਪਤੀ।
ਫਿਰ ਉਹੀ ਮੈਂ ਕਹਿੰਦੀ ਆ।
ਬਾਸਮਤੀ ਹੁੰਦਾ, ਥੱਪੜ ਨਾ ਖਾ ਲਈ।
ਹੂੰ ਵੀ ਵਧੀਆ ਹੁੰਦੇ ਟੱਕਰ 'ਚ।
ਤੈਨੂੰ ਕੀ ਪਤਾ?
ਹਾਂ, ਇਹ ਤਾਂ ਕੁਝ ਵੀ ਨਹੀਂ ਫਰੈਂਡਸ। ਇੱਕ ਮਿੰਟ, ਚੱਲ ਠੀਕ ਆ ਫਰੈਂਡਸ, ਇਹਨੂੰ ਇੱਕ
ਓ ਯਾਰ ਨਹੀਂ, ਐ ਨਹੀਂ ਹੁੰਦਾ। ਨਹੀਂ, ਮੇਰੀ ਗੱਲ ਸੁਣ, ਨਹੀਂ ਐ ਨਹੀਂ, ਨਹੀਂ ਨਹੀਂ, ਐ ਥੋੜੀ ਹੁੰਦਾ।
ਤੂੰ ਜ਼ਰਾ ਸਾਡੀ ਸੁਣ। ਨਹੀਂ ਨਹੀਂ, ਸੁਣ ਤਾਂ ਸਹੀ।
ਨਹੀਂ, ਬਹਿ ਜਾ, ਬਹਿ ਜਾ, ਨਹੀਂ ਨਹੀਂ, ਐ
ਓਏ ਬਕਵਾਸ, ਪਹਿਲਾਂ ਤੂੰ ਮੇਰੀ
ਪਾ ਚਮਚ।
ਨਹੀਂ ਨਹੀਂ, ਐ ਨਹੀਂ, ਨਹੀਂ ਨਹੀਂ।
ਗੱਲ ਸੁਣ। ਚੱਲ ਆ ਬਾਸਮਤੀ ਤਾਂ ਮੰਨ ਲਿਆ, ਓਕੇ।
ਚਲ ਠੀਕ ਆ, ਓਕੇ।
ਹੁਣ ਆਪਾਂ ਕਰਦੇ ਹਾਂ ਪੀਜ਼ਾ ਆਰਡਰ।
ਕਰੀਏ।
ਠੀਕ ਹੈ, ਤੇ ਕਿੰਨੇ ਟਾਈਮ ਤੱਕ ਆਊ?
ਦਸ ਮਿੰਟ ਤੱਕ।
ਕੀ ਦਸ ਮਿੰਟ ਤੱਕ ਕੀ ਹੋਊਗਾ?
ਨਹੀਂ ਨਹੀਂ, ਆ ਜਾਊਗਾ।
Pizza party,
ਵੀਹ ਵੀਹ ਪੱਚੀ minute ਤੱਕ ਆ ਜਾਊਗਾ।
ਹੈਂ?
pizza party.
Party ਨਹੀਂ, ਪਹਿਲਾਂ ਕੀ ਹੋਊਗਾ?
ਹੂੰ
ਆਪਾਂ ਪਹਿਲਾਂ ਪੀਜ਼ਾ ਆਰਡਰ ਕਰਿਆ, ਉਸ ਤੋਂ ਬਾਅਦ ਕੀ ਪ੍ਰੋਸੈਸ ਹੋਊਗਾ?
ਹੂੰ ਡਿਲੀਵਰੀ,
ਕੀ ਆਊਗਾ?
Delivery process.
Delivery
friends, ਇਹ ਕਹਿੰਦਾ ਡਿਲੀਵਰੀ, ਇਹਨੂੰ ਆਹੀ ਨਹੀਂ ਕਹਿਣਾ ਹੁੰਦਾ ਕਿ ਡਿਲੀਵਰੀ ਹੁੰਦੀ ਹੈ, ਡਿਲੀਵਰੀ ਕਹਿੰਦਾ।
ਡਿਲੀਵਰੀ ਹੁੰਦੀ,
ਇਹ ਬੁੱਢਾ ਪੜ੍ਹਦਾ ਹੈ, ਬਾਰ੍ਹਵੀਂ 'ਚ ਹੋ ਗਿਆ, ਦੇਖ ਲਓ ਫਰੈਂਡਸ।
ਡਿਲੀਵਰੀ, ਡਿਲੀਵਰੀ, ਡਿਲੀਵਰੀ।
ਹੈ ਡਿਲੀਵਰੀ।
ਕਿਸੇ ਨੇ ਵੀ ਇੰਗਲਿਸ਼ ਸਪੋਕਨ ਦਾ ਕੋਰਸ ਕਰਨਾ ਹੋਵੇ, ਕਿਸੇ ਨੇ ਵੀ ਇੰਗਲਿਸ਼ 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 ਸਪੋਕਨ ਦਾ ਕੋਰਸ ਕਰਨਾ ਹੋਵੇ ਤਾਂ ਇਹਦੇ ਕਲਾਸ
ਕਿਸੇ ਨੇ ਵੀ ਕਰੀ, ਕਿਸੇ ਨੇ ਵੀ, ਕਿਸੇ ਨੇ ਵੀ, ਹਾਂਜੀ ਹਾਂਜੀ, ਕਿਸੇ ਨੇ ਵੀ ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੀ ਡਰਾਈਵਰੀ ਚ ਖਾ ਉਹ ਕਿਸੇ।
ਨਹੀਂ, ਰੁਕ ਰੁਕ, ਦੀਦੀ ਪਹਿਲਾਂ ਪਤਾ ਕੀ ਕਹਿੰਦੀ?
ਜੁਆਇਨ ਕਰ ਲਓ।
ਕਹਿੰਦੀ ਅੰਮਾ ਤੇਰੇ ਚੌਵਲ ਬਣਾਉਣੇ ਨੇ, ਚੌਵਲ। ਹਟ ਜਾ।
ਇਹ ਫਰੈਂਡਸ ਪਾਗਲਾਂ ਦਾ ਘਰ ਹੈ, ਇਹ ਚਿੜੀਆ ਘਰ ਹੈ ਇਹ। ਇਹ ਤੁਸੀਂ ਹੁਣ ਹਿਸਾਬ ਲਾ ਸਕਦੇ ਹੋ ਕਿ ਕਿਹੜਾ ਜਾਨਵਰ ਹੈ। ਜ਼ਰੂਰ ਕਮੈਂਟ। ਫਰੈਂਡਸ, ਅਮਰਤ ਲੈ ਆਈ ਆ ਗਰਮਾ ਗਰਮ ਚਾਵਲ ਤੇ ਹੁਣ ਖਾਵਾਂਗੇ ਆਪਾਂ ਚਾਵਲ। ਬਟ ਲਾਈਟ ਨੋ ਹੈ ਹੈ ਨੀਗੀ ਅੱਜ, ਪੱਖੇ ਬੰਦ ਪਏ ਨੇ ਤੇ ਗਰਮੀ ਬਾਹਰ ਜੋਰਾਂ ਸ਼ੋਰਾਂ ਤੇ ਆ। ਹੈਲੋ ਫਰੈਂਡਸ, ਤੇ ਸ਼ਾਮ ਦੇ ਫਰੈਂਡਸ ਵੱਜ ਗਏ ਨੇ ਛੇ ਤੇ ਸੌਂ ਸੌਂ ਕੇ ਰੈਸਟ ਕਰ ਲਈ ਗਰਮੀ 'ਚ। ਬਟ ਲਾਈਟ ਦੇਖੋ ਹੁਣ ਆਈ ਹੈ, ਸਵੇਰ ਦੀ ਗਈ ਹੋਈ। ਤੇ ਅਮਰਤ ਕਹਿੰਦੀ ਵੀ ਦੀਦੀ ਕੁਛ ਬਣਾ ਲੈ। ਮੈਂ ਕਿਹਾ ਚੱਲ ਅੱਜ ਮੈਂ ਘਰੇ ਆ ਵੀ ਕੁਛ ਬਣਾ ਕੇ ਦੇ ਦਿੰਦੇ ਆ ਨਾ, ਤੁਹਾਨੂੰ ਮੈਂ ਕਿਹਾ ਸੀਗਾ ਸਵੇਰੇ। ਤੇ ਕੁਛ ਡਿਸਾਈਡ ਤਾਂ ਵੈਸੇ ਖਾਸ ਹੋਇਆ ਨਹੀਂ ਸੀ। ਮੈਂ ਕਿਹਾ ਚਲੋ ਅੱਜ ਬਣਾਉਣੇ ਆਪਾਂ ਫਰੈਂਚ ਫਰਾਈਜ਼ ਤੇ ਇਹ ਸ਼ਾਰਟ ਆਊਗਾ, ਪਲੀਜ਼ ਜ਼ਰੂਰ ਦੇਖਿਓ, ਠੀਕ ਹੈ? ਅੱਜ ਸ਼ਾਮ ਨੂੰ ਸ਼ਾਰਟ ਆ ਜਾਣਾ ਹੈ। ਤੇ ਬਸ ਹੁਣ ਮੈਂ ਤਿਆਰੀ ਕਰਨ ਲੱਗੀ ਹੋਈ ਸੀ ਫਰੈਂਚ ਫਰਾਈਜ਼ ਬਣਾਉਣ ਦੀ। ਇੱਧਰ ਸਾਰੀ ਤਿਆਰੀ ਹੋ ਗਈ ਹੈ ਫਰੈਂਡਸ ਤੇ ਆਲੂ ਵਗੈਰਾ ਵੀ ਕੱਟ ਲਏ ਨੇ ਤੇ ਹੁਣ ਬਸ ਤਿਆਰੀ ਆਪਣੇ ਹੁਣ ਫਰੈਂਚ ਫਰਾਈਜ਼ ਬਣਾਉਣ ਦੀ। ਤੇ ਬਸ ਹੁਣ ਫਟਾਫਟ ਬਣਾਉਣੀ ਮੈਂ ਫਰੈਂਚ ਫਰਾਈਜ਼ ਤੇ ਤੁਹਾਨੂੰ ਮੈਂ ਮਿਲਦੀ ਹਾਂ ਬਾਅਦ ਚੋਂ ਕਿ ਕਿੱਦਾਂ ਦਾ ਰਿਜ਼ਲਟ ਆਇਆ ਇਹਨਾਂ ਨੂੰ ਬਣਾ ਕੇ। ਬਿਲਕੁਲ ਨਾ ਆਪਾਂ ਉਹ ਵਾਲੇ ਬਣਾਵਾਂਗੇ, ਮੈਕਡੀ ਵਾਲੇ, ਮੈਕਡੋਨਲਡਸ ਵਾਲੇ ਫਰੈਂਚ ਫਰੈਂਚ ਫਰਾਈਜ਼ ਬਣਾਵਾਂਗੇ। ਓਕੇ ਫਰੈਂਡਸ, ਨਹੀਂ ਸਾਡੇ ਫਰੈਂਚ ਫਰਾਈਜ਼ ਬਣ ਗਏ ਨੇ ਤੇ ਬਿਲਕੁਲ ਮੈਕਡੀ ਵਾਲੇ ਬਣੇ ਨੇ ਇਹ ਤੇ ਟੇਸਟ ਵੀ ਇਹਨਾਂ ਦਾ ਬਹੁਤ ਵਧੀਆ। ਅਮਰਤ ਹੁਣ ਟੇਸਟ ਕਰਕੇ ਦੱਸੂਗੀ ਤੁਹਾਨੂੰ।
ਕਰੰਚੀ, ਬਹੁਤ ਟੇਸਟੀ।
ਤੇ ਬਸ ਫਰੈਂਡਸ, ਹੁਣ ਆਪਾਂ ਸ਼ੈਫ ਵੀ ਬਣ ਗਏ ਆ ਮੈਕਡੀ ਵਾਲੇ ਤੇ ਫਰੈਂਚ ਫਰਾਈਜ਼ ਹੋ ਗਏ ਨੇ ਰੈਡੀ। ਬਸ ਹੁਣ ਸਾਰਿਆਂ ਨੂੰ ਆਪਾਂ ਕਰ ਦਈਏ ਸਰਵ। ਵੈਸੇ ਤਾਂ ਅਸੀਂ ਘੱਟ ਬਣਾ ਕੇ ਦੇਖੇ ਸੀ ਕਿ ਵਧੀਆ ਵੀ ਬਣ ਜਾਣ, ਬਟ ਆਪਾਂ ਕਾਮਯਾਬ ਹੋ ਗਏ ਹਾਂ, ਹੁਣ ਆਪਾਂ ਅੱਗੇ ਤੋਂ ਵੱਧ ਬਣਾਵਾਂਗੇ। ਫਰੈਂਡਸ, ਹੁਣ ਅਸੀਂ ਫਰੈਂਚ ਫਰਾਈਜ਼ ਖਾਵਾਂਗੇ ਤੇ ਤੁਹਾਨੂੰ ਮਿਲੂੰਗੀ ਮੈਂ ਨੈਕਸਟ ਵਲੌਗ 'ਚ। ਤੇ ਪਲੀਜ਼ ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵਲੌਗ ਨੂੰ ਜਰੂਰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ ਤੇ ਆਪਣੀ ਸਪੋਰਟ ਬਣਾ ਕੇ ਰੱਖਿਓ, ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ। ਤੇ ਬਸ ਫਰੈਂਡਸ, ਹੁਣ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ 'ਚ। ਪਲੀਜ਼ ਐਵੇਂ ਹੀ ਬਣੇ ਰਹੋ ਮੇਰੇ ਨਾਲ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।